ਅੱਛਾ, ਮੈਂ ਥੋੜਾ ਜਿਹਾ ਸਾਰਿਆਂ ਨੂੰ ਪਹਿਲੇ ਤੁਹਾਨੂੰ ਬਰੀਫ ਕਰਨਾ ਚਾਹੁੰਦਾ ਕਿ ਜਿਹੜਾ ਸਾਡੇ ਇੱਥੇ ਪੰਜਾਬ ਤੇ, ਸੌਰੀ, ਪਟਿਆਲਾ ਤੇ ਸੰਗਰੂਰ ਦੇ ਬਾਰਡਰਸ ਤੇ, ਖਨੌਰੀ ਤੇ ਆ ਜਿਹੜਾ ਮੇਨ ਹੈ ਸ਼ੰਭੂ ਬਾਰਡਰਸ, ਇਹਨਾਂ ਤੇ ਜਿਹੜੀ ਫਾਇਰਿੰਗ ਦੇ ਵਿੱਚ ਇੱਕ ਨੌਜਵਾਨ ਸਾਡਾ ਕਿਸਾਨ ਭਰਾ ਸ਼ੁਭਕਰਨ ਸਿੰਘ, ਮਾਨਸੇ ਜ਼ਿਲ੍ਹੇ ਦਾ ਸੀ, ਉਹਦੀ ਗੋਲੀ ਦੇ ਨਾਲ ਡੈਥ ਹੋ ਗਈ ਸੀ ਤੇ ਤਕਰੀਬਨ ਤਿੰਨ ਸੌ ਤੋਂ ਵੱਧ ਇੰਜਰਡ ਨੇ, ਜ਼ਖਮੀ ਹੋਏ ਨੇ। ਐਂਡ ਜ਼ਖਮੀਆਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਜਿਸਮ ਦੇ ਉੱਤੇ ਸ਼ਰਲਿਆਂ ਦੇ ਨਿਸ਼ਾਨ ਨੇ। ਸਾਡਾ ਇੱਕ ਮੇਨ ਬੇਨਤੀ ਇੱਥੇ ਜਦੋਂ ਹਾਈ ਕੋਰਟ ਦੇ ਵਿੱਚ, ਸਾਰਿਆਂ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ ਕਿ ਮੈਂ ਆਪਣੇ ਇੱਕ ਪਿਲ ਪਾਈ ਸੀ ਸਤਾਈ ਫਰਵਰੀ ਵਾਲੇ ਦਿਨ, ਜਿਹਦੀ ਸੁਣਾਈ ਸੁਣਵਾਈ ਜਿਹੜੀ ਸੀ ਆਨਰੇਬਲ ਹਾਈ ਕੋਰਟ ਨੇ ਉਨੱਤੀ ਨੂੰ ਕੀਤੀ। ਮੇਰੇ ਵਕੀਲ ਸਰਦਾਰ ਏਪੀਐਸ ਦਿਓਲ ਸਾਹਿਬ, ਜਿਹੜੇ ਐਡਵੋਕੇਟ ਜਨਰਲ ਰਹਿ ਚੁੱਕੇ ਨੇ, ਤੇ ਨਾਲ ਉਹਨਾਂ ਦੇ ਬੇਟੇ ਸਾਹਿਮਤ ਸਿੰਘ ਦਿਓਲ ਅਸਿਸਟ ਕਰ ਰਹੇ ਨੇ। ਤਾਂ ਉਹ ਪਟੀਸ਼ਨ ਅਲਟੀਮੇਟਲੀ, ਚੰਦ ਹੋਰ ਬੰਦੇ ਵੀ ਸੀ ਪਟੀਸ਼ਨਰਸ, ਬਟ ਅਸੀਂ one of the main petitioner ਸੀ, ਮੇਰੇ ਨਾਂ ਥੱਲੇ ਸੀਐਲਪੀ ਲੀਡਰ Partap Singh Bajwa ਹੋਈ ਸੀ। ਤੇ ਆਨਰੇਬਲ ਕੋਰਟ ਨੇ ਉਹਦੇ ਤੇ ਜੁਡੀਸ਼ੀਅਲ ਕਮਿਸ਼ਨ ਬਿਠਾ ਦਿੱਤਾ, ਇੱਕ ਰਿਟਾਇਰਡ ਜੱਜ ਜੈਸ਼੍ਰੀ ਠਾਕੁਰ ਸਾਹਿਬਾ ਤੇ ਇੱਕ ਏਡੀਜੀਪੀ ਲੈਵਲ ਦਾ ਅਫਸਰ ਪੰਜਾਬ ਵੱਲੋਂ ਪ੍ਰਮੋਦ ਮਾਨ ਜੀ, ਇੱਕ ਹਰਿਆਣੇ ਵੱਲੋਂ ਅਮਿਤਾਭ ਸਿੰਘ ਢਿੱਲੋਂ, ਇਸ ਇਨਕੁਆਇਰੀ ਦੇ ਵਿੱਚ ਲਗਾ ਦਿੱਤੇ। ਟਰਮਸ ਉਹਦੇ 'ਚ ਇਹ ਨੇ ਕਿ ਛੇ ਮਹੀਨਿਆਂ ਦੇ ਵਿੱਚ ਸਾਰਿਆਂ ਨਾਲੋਂ ਪਹਿਲੇ ਕਿ ਸ਼ੁਭਕਰਨ ਸਿੰਘ ਦੀ ਜੇ ਮੌਤ ਹੋਈ ਹੈ, ਕਿਹੜੇ ਵੈਪਨ ਨਾਲ ਜਾਂ ਕਿਸ ਤਰ੍ਹਾਂ ਗੋਲੀ ਨਾਲ ਹੋਈ ਹੈ, ਦੂਸਰਾ ਮੌਕਾ ਕੀ ਹੈ, ਕਿਉਂਕਿ ਸਾਡਾ ਕਿਸਾਨਾਂ ਦਾ ਕਹਿਣਾ ਤੇ ਪੰਜਾਬ ਦਾ ਮੰਨਣਾ ਹੈ ਕਿ ਸ਼ੁਭਕਰਨ ਸਿੰਘ ਦੀ ਮੌਤ ਜਿਹੜੀ ਹੈ ਪੰਜਾਬ ਦੀ ਟੈਰੀਟਰੀ 'ਚ ਹੋਈ ਹੈ। ਸਾਡੇ ਜਿਹੜੇ ਕਿਸਾਨ ਫੱਟੜ ਹੋਏ ਨੇ, ਪੰਜਾਬ ਦੀ ਟੈਰੀਟਰੀ 'ਚ ਹੋਏ ਨੇ। ਬਟ ਅਨਫੋਰਚੂਨਟਲੀ ਅਸੀਂ ਇਹ ਵੇਖਿਆ ਕਿ ਗਵਰਨਮੈਂਟ ਆਫ ਪੰਜਾਬ ਨੇ ਬਜਾਏ ਕਿਸਾਨਾਂ ਨੂੰ ਪ੍ਰੋਟੈਕਟ ਕਰਨ ਦੇ ਬਜਾਏ ਇੱਕ ਜ਼ੀਰੋ ਐਫ ਆਈ ਆਰ ਦਰਜ ਕਰ ਦਿੱਤੀ, ਕਿਸੇ ਦਾ ਨਾਂ ਨਹੀਂ ਲਿਖਿਆ। ਹਰਿਆਣੇ ਵਾਲਿਆਂ ਨੇ ਜੀਂਦ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਉਹ ਵੀ ਬਲਾਈਂਡ ਕਰ ਦਿੱਤੀ। ਕੋਰਟ ਦੀ ਇਹ ਵੀ ਆਨਰੇਬਲ ਹਾਈ ਕੋਰਟ ਦੀ ਆਬਜ਼ਰਵੇਸ਼ਨ ਸੀ ਕਿ ਗਵਰਨਮੈਂਟ ਆਫ ਪੰਜਾਬ ਨੂੰ ਪੈਰ ਖਿੱਚ ਰਹੀ ਹੈ ਆਪਣੇ ਵੱਲ ਇਹਦੀ ਇਨਵੈਸਟੀਗੇਸ਼ਨ ਲੈਣ ਵਾਸਤੇ, ਤੇ ਹਰਿਆਣੇ ਦੀ ਸਰਕਾਰ ਪੱਬਾਂ ਭਾਰ ਹੋਈ ਹੈ ਕਿ ਇਨਵੈਸਟੀਗੇਸ਼ਨ ਸਾਨੂੰ ਦਿੱਤੀ ਜਾਵੇ। ਸੋ ਸਾਡਾ ਇਲਜ਼ਾਮ ਇਹ ਹੈ ਕਿ ਦੋਨੋਂ ਸਰਕਾਰਾਂ ਨੇ ਰਲ ਕੇ ਸਾਡੇ ਕਿਸਾਨਾਂ ਦਾ ਨੁਕਸਾਨ ਕਰਾਇਆ। ਸਾਡੇ ਵਾਲੀ ਹਰਿਆਣਾ ਨਾਲ ਗੱਲਬਾਤ ਜੋ ਮੈਨੂੰ ਨਜ਼ਰ ਆ ਰਹੀ ਐਜ਼ ਅ ਪੋਲੀਟੀਸ਼ੀਅਨ ਇਹ ਹੋਈ ਹੈ ਕਿ ਜੇ ਤੁਹਾਡੇ ਕਾਬੂ ਨਹੀਂ ਆਉਂਦੇ ਤੇ ਸਾਡੇ ਕਾਬੂ ਆ ਲੈਣ ਦਿਓ, ਤੁਸੀਂ ਮਸਤ ਰਹੋ, ਬਾਕੀ ਕੰਮ ਸਾਡੇ ਤੇ ਛੱਡੋ।
ਡਰੋਨਸ ਇੱਕ ਇੱਕ ਕਿਲੋਮੀਟਰ ਵਿੱਚ ਆਉਂਦੀਆਂ ਰਹੀਆਂ ਹਰਿਆਣੇ ਦੀਆਂ। ਸਾਡੇ ਕਿਸਾਨ ਵੀਰਾਂ ਦੇ ਟਰੈਕਟਰ ਤੋੜ ਦਿੱਤੇ ਗਏ, ਗੱਡੀਆਂ ਤੋੜ ਦਿੱਤੀਆਂ ਗਈਆਂ। ਇੱਕ ਪ੍ਰਿਤਪਾਲ ਸਿੰਘ ਦਾ ਸਾਡਾ ਨੌਜਵਾਨ ਵੀਰ, ਉਹਨੂੰ ਬੋਰੇ 'ਚ ਪਾ ਕੇ ਰੋਹਤਕ ਦੇ ਮੈਡੀਕਲ ਕਾਲਜ ਚੋਂ ਲੱਭਾ ਜੀ। ਬੁਰੀ ਤਰ੍ਹਾਂ ਫੱਟੜ ਸੀ, ਬਾਹਾਂ ਲੱਤਾਂ ਟੁੱਟ ਚੁੱਕੀਆਂ ਸੀ। ਬਾਅਦ ਚ ਪੀਜੀਆਈ ਲਿਆ ਕੇ ਤੇ ਮਸਾਂ ਉਹਦੀ ਜਾਨ ਸੁਰਖਰੂ ਹੋਈ ਹੈ, ਬਹੁਤ ਗ੍ਰੀਵਸਲੀ ਇੰਜਰਡ। ਇਹ ਫਿਰ ਜਦੋਂ ਪਟੀਸ਼ਨ ਹੋਈ, ਇਸ ਤੋਂ ਬਾਅਦ ਹਰਿਆਣਾ ਗਵਰਨਮੈਂਟ ਨੇ ਸੋਲਿਸਿਟਰ ਜਨਰਲ ਆਫ ਇੰਡੀਆ ਨੂੰ ਕੀਤਾ। ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਇਹਨੂੰ ਚੈਲੰਜ ਕੀਤਾ ਗਿਆ ਕਿ ਜੀ ਜਿਹੜੀ ਆਨਰੇਬਲ ਹਾਈ ਕੋਰਟ ਨੇ ਜੱਜ ਸਾਹਿਬ ਬਿਠਾਏ ਨੇ, ਇਹ ਗਲਤ ਹੈ। ਅਸੀਂ ਚਾਹੁੰਦੇ ਇਨਕੁਆਇਰੀ ਲੋਕਲ ਲੈਵਲ ਤੇ ਹੋਣੀ ਚਾਹੀਦੀ, ਜੱਜ ਇਹਦੇ ਵਿੱਚ ਨਹੀਂ ਹੋਣਾ ਚਾਹੀਦਾ। ਦਿਓਲ ਸਾਹਿਬ ਦਾ ਮੈਂ ਫੇਰ ਮਸ਼ਕੂਰ ਹਾਂ। ਸਾਰੇ ਕਿਸਾਨ ਵੀਰਾਂ ਨੂੰ ਮੈਂ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਤੇ ਪੰਜਾਬੀਆਂ ਨੂੰ ਦੱਸਣਾ ਵੀ ਚਾਹੁੰਦਾ ਕਿ ਸਾਡੇ ਵਕੀਲ ਸਾਹਿਬ ਨੇ ਇੱਕ ਰੁਪਿਆ ਵੀ ਮੇਰੇ ਕੋਲ ਚਾਰਜ ਨਹੀਂ ਕੀਤਾ। ਕੱਲਾ ਮੈਂ ਆਪਣਾ ਨਾਂ as a leader of the opposition ਦਿੱਤਾ। ਜਦੋਂ ਦਿੱਲੀ ਤਰੀਕ ਪਈ ਹੈ ਤੇ ਮੈਨੂੰ ਇਹਨਾਂ ਦੱਸਿਆ ਕਿ ਬਾਜਵਾ ਸਾਹਿਬ, ਸੁਪਰੀਮ ਕੋਰਟ 'ਚ ਪੇਸ਼ ਹੋਣਾ ਪੈਣਾ, ਤੇ ਮੈਂ ਪੇਸ਼ਕਸ਼ ਕੀਤੀ ਕਿ ਮਿਨੀਮਮ ਜਿਹੜਾ ਤੁਹਾਡੇ ਹਵਾਈ ਜਹਾਜ਼ ਦਾ ਖਰਚਾ ਤੇ ਰਹਿਣ ਦੋ, ਉਹ ਤੇ ਮੈਨੂੰ ਕਰ ਲੈਣ ਦਿਓ। ਇਹਨਾਂ ਕਿਹਾ, ਬਾਜਵਾ ਸਾਹਿਬ, ਸਵਾਲ ਹੀ ਪੈਦਾ ਨਹੀਂ, ਮੈਂ ਮੈਂ ਵੀ ਕਿਸਾਨ ਦਾ ਮੁੰਡਾ, ਮੈਂ ਇਹਦੇ ਵਿੱਚ ਕੋਈ ਨਾ ਤੁਹਾਡੇ ਕੋਲ ਫੀਸ ਮੰਗੀ ਹੈ ਤੇ ਅਗਲਾ ਵੀ ਖਰਚਾ ਜੋ ਕੁਝ ਹੋਏਗਾ ਇੰਨੇ ਜੋਗਾ ਹੈ, ਮੈਂ ਆਪਣੀ ਟਿਕਟ ਲੈਣ ਜੋਗਾ। ਇਹ ਆਪਣੇ ਖਰਚੇ ਤੇ ਗਏ। ਬਕਾਇਦਾ ਤੌਰ ਉੱਥੇ ਤਿੰਨ ਘੰਟੇ ਬਹਿਸ ਚੱਲੀ। ਸੁਪਰੀਮ ਕੋਰਟ ਦੇ ਸਾਹਮਣੇ ਸੋਲਿਸਿਟਰ ਜਨਰਲ ਆਫ ਇੰਡੀਆ ਪੇਸ਼ ਹੋਏ, ਜਿਹੜਾ ਗਵਰਨਮੈਂਟ ਆਫ ਇੰਡੀਆ the number ਇੱਕ ਵਕੀਲ ਹੈ। ਦੂਸਰੇ ਪਾਸੇ ਦਿਓਲ ਸਾਹਿਬ ਤੇ ਹੋਰ ਸਾਡੇ ਸਾਥੀ ਪੇਸ਼ ਹੋਏ। ਸੁਪਰੀਮ ਕੋਰਟ ਨੇ ਸਾਡੇ ਵਾਲੀ ਉਹ ਜਿਹੜਾ ਹਾਈ ਕੋਰਟ ਦੀ ਫੈਸਲਾ ਸੀ, ਆਰਡਰ ਜਿਹੜਾ ਸੀ, ਉਹ ਤਸਲੀਮ ਕੀਤਾ, ਉਹਨੂੰ ਅਪਹੋਲਡ ਕੀਤਾ ਕਿ ਬਿਲਕੁਲ ਠੀਕ ਹੈ, ਜੱਜ ਹੀ ਇਨਕੁਆਇਰੀ ਕਰੇਗਾ, ਸੇਮ ਰੈਫਰੈਂਸਸ ਨਾਲ ਕਰੇਗਾ। ਤੋ ਇੱਕ ਵੱਡੀ ਰਾਹਤ ਸਾਨੂੰ ਆਨਰੇਬਲ ਸੁਪਰੀਮ ਕੋਰਟ ਨੇ ਦਿੱਤੀ। ਫਿਰ ਮੈਨੂੰ ਨੋਟਿਸ ਚੰਦ ਦਿਨ ਪਹਿਲੇ ਅਮਿਤਾਭ ਸਿੰਘ ਢਿੱਲੋਂ, ਏਡੀਜੀਪੀ ਹਰਿਆਣੇ ਦਾ ਆਇਆ ਕਿ ਬਾਜਵਾ ਸਾਹਿਬ, ਤੁਸੀਂ ਵਨ ਆਫ the ਪਟੀਸ਼ਨਰਸ ਹੋ, ਜਾਂ ਤੁਸੀਂ ਖੁਦ ਆਓ ਤੇ ਜਾਂ ਤੁਹਾਡਾ ਵਕੀਲ ਪੇਸ਼ ਹੋਏ। ਤੋ ਜੀਂਦ ਪੀਡਬਲਯੂਡੀ ਰੈਸਟ ਹਾਊਸ ਅੱਜ ਤੋਂ ਸੱਤ ਅੱਠ ਦਿਨ ਪਹਿਲੇ ਮੌਕੇ ਤੇ ਸੱਦਿਆ ਗਿਆ। ਸਾ ਹਿੰਮਤ ਸਿੰਘ ਦਿਓਲ ਸਾਹਿਬ ਗਏ, ਮੇਰੀ ਪਾਰਟੀ ਵੱਲੋਂ ਸਾ ਹਰਿੰਦਰਪਾਲ ਸਿੰਘ ਮਾਨ, ਉਹਨਾਂ ਨੂੰ ਮੈਂ ਘੱਲਿਆ ਪਾਰਟੀ ਵੱਲੋਂ ਰਿਪਰੈਜ਼ੈਂਟ ਕਰਨ ਵਾਸਤੇ। ਉੱਥੇ ਮੌਕੇ ਤੇ ਸਾਰੇ ਹੀ ਸਾਡੇ ਲੋਕਾਂ ਨੇ ਤੇ ਕੁਝ ਕਿਸਾਨ ਜਥੇਬੰਦੀਆਂ ਦੇ ਵੀ ਮੇਨ ਲੀਡਰਸ਼ਿਪ ਉੱਥੇ ਗਈ ਸੀ। ਅਸੀਂ ਦਲੀਲ ਇਹਨਾਂ ਨੂੰ ਇਹ ਦਿੱਤੀ ਕਿ ਹਰਿਆਣੇ ਵਾਲਿਆਂ ਨੇ ਬਲਾਈਂਡ ਐਫ ਆਈ ਆਰ ਦਰਜ ਕੀਤੀ ਹੈ। ਜੇ ਅੱਜ ਕੋਈ ਵੀ ਕਿਸਾਨ ਭਰਾ ਆਪਣੀ ਐਮ ਐਲ ਆਰਸ ਲੈ ਕੇ ਆ ਬਿਆਨ ਦੇਣ ਆ ਜਾਏਗਾ, ਇਹਨਾਂ ਨੂੰ ਨਾ ਪਤਾ ਲੱਗ ਜਾਏਗਾ, ਐਫ ਆਈ ਆਰ 'ਚ ਨਾਂ ਪਾ ਲੈਣਗੇ, ਉਹਨਾਂ ਨੂੰ ਵੀ ਇੱਥੇ ਅਰੈਸਟ ਕਰਨਗੇ। ਤੋ ਅਸੀਂ ਚਾਹਾਂਗੇ ਕਿ ਤੁਸੀਂ ਨਿਊਟਰਲ ਟੈਰੀਟਰੀ ਚੁਣੋ, ਨਾ ਤੁਸੀਂ ਪੰਜਾਬ ਚੁਣੋ ਤੇ ਨਾ ਤੁਸੀਂ ਹਰਿਆਣਾ ਚੁਣੋ। ਸਾਡੀ ਫਰਿਆਦ ਤੇ ਸਾਡੀ ਇਹ ਬੇਨਤੀ ਕਬੂਲਦੇ ਹੋਏ ਆਨਰੇਬਲ ਹਾਈ ਕੋਰਟ ਦੇ ਰਿਟਾਇਰਡ ਜੱਜ ਸਾਹਿਬਾਂ ਨੇ ਫਿਰ ਕਿਹਾ ਕਿ ਅਸੀਂ ਤੁਹਾਨੂੰ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਵਿੱਚ ਟਾਈਮ ਦੇਣਾ। ਸੋ that ਅੱਜ ਇੱਥੇ ਤਕਰੀਬਨ ਪੰਦਰਾਂ ਤੋਂ ਵੀਹ ਸਾਡੇ ਕਿਸਾਨ ਭਰਾ ਆਏ ਨੇ, ਜਿਨ੍ਹਾਂ ਦੀ ਐਮਐਲਆਰਸ ਜਿਹੜੀਆਂ ਰਿਪੋਰਟਾਂ ਨੇ ਮੈਡੀਕਲ, ਉਹ ਵੀ ਨਾਲ ਨੇ, ਆਪਣੇ ਬਿਆਨ ਵੀ ਉਹ ਦੇਣਗੇ ਤੇ ਛੇ ਮਹੀਨਿਆਂ ਦੇ ਵਿੱਚ ਇਨਵੈਸਟੀਗੇਸ਼ਨ ਪੂਰੀ ਹੋਏਗੀ। ਉਹਦੇ ਵਿੱਚ ਸ਼ੁਭਕਰਨ ਸਿੰਘ ਦੀ ਮੌਤ ਤੇ ਜਿਹੜਾ ਕੰਪਨਸੇਸ਼ਨ ਹੈ ਤੇ ਕਿਸਾਨ ਵੀਰ ਜਿਹੜੇ ਇੰਜਰਡ ਹੋਏ ਨੇ ਤਿੰਨ ਸੌ ਤੋਂ ਵੱਧ, ਉਹਨਾਂ ਦੀ ਕੰਪਨਸੇਸ਼ਨ ਦੀ ਵੀ ਗੱਲ ਇੱਥੇ ਉਸ ਤੋਂ ਬਾਅਦ ਚੱਲੇਗੀ। ਸੋ ਮੈਂ ਅੱਜ ਆਪਣੀ ਹੁਣੇ ਪੇਸ਼ ਹੋ ਕੇ ਆਇਆ। ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੈਨੂੰ ਨੋਟਿਸ ਗਿਆ ਸੀ, ਉਦਣ ਮੈਂ ਵਕੀਲ ਸਾਹਿਬ ਇਕੱਲੇ ਸੀ, ਬਟ ਅੱਜ ਮੈਂ ਖੁਦ ਲੁਧਿਆਣੇ ਦੇ ਵਿੱਚੋਂ ਕੈਂਪੇਨ ਆਪਣੀ ਛੱਡ ਕੇ ਤੇ ਪੇਸ਼ ਹੋਣ ਵਾਸਤੇ ਆਇਆ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਉਹਨਾਂ ਨੂੰ ਕਿਹਾ ਕਿ ਸਾਨੂੰ ਪੂਰਨ ਆਸ ਹੈ ਜੱਜ ਸਾਹਿਬਾ ਤੁਹਾਡੇ ਤੇ, ਕਿਉਂਕਿ ਇਹਦੇ ਵਿੱਚ ਦੋਨੋਂ ਸਰਕਾਰਾਂ ਜਿਹੜੀਆਂ ਨੇ ਇਨਵੋਲਵ ਨੇ, ਹਰਿਆਣੇ ਦੀ ਤੇ ਪੰਜਾਬ ਦੀ, ਤੇ ਦੋਨੋਂ ਪੁਲਿਸ ਅਫਸਰ ਵੀ ਤੁਹਾਡੇ ਨਾਲ ਬੈਠੇ ਨੇ, ਤੇ ਸਾਡੇ ਕਿਸਾਨ ਭਰਾਵਾਂ ਨੂੰ ਜਸਟਿਸ ਚਾਹੀਦੀ ਹੈ ਤੇ ਸਾਨੂੰ ਸਾਨੂੰ ਪੂਰਨ ਆਸ ਹੈ ਕਿ ਤੁਸੀਂ ਸਾਨੂੰ ਜਸਟਿਸ ਦਿਓਗੇ। ਸੋ ਇੰਨੀ ਗੱਲ ਕਰਦਾ ਹੋਇਆ ਹੁਣ ਉਹਨਾਂ ਕਿਹਾ ਜੀ ਆਪਣੇ ਸਾਰੇ ਕਿਸਾਨ ਭਰਾ ਜਿਹੜੇ ਨੇ ਪੇਸ਼ ਕਰੋ, ਉਹਨਾਂ ਦੇ ਬਿਆਨ ਤੇ ਉਹਨਾਂ ਦੀ ਬਾਕੀ ਜੋ ਵੀ ਹੈ ਉਹਨਾਂ ਦੀ ਕੁਐਰੀਜ਼ ਉਹ ਲੈਣਗੇ। ਮੈਂ ਇੰਨੀ ਗੱਲ ਵਾਸਤੇ ਤੁਹਾਨੂੰ ਦੱਸਣ ਵਾਸਤੇ ਆਇਆ।
ਸਰ, ਕੋਈ ਐਵੀਡੈਂਸ ਵੀ ਦਿਖਾਏ, ਜਿਵੇਂ ਕਿਹਾ ਗਿਆ ਸੀ ਕਿ ਤੀਹ ਕਿਸਾਨ ਜਿਹੜੇ ਨੇ ਉਹ ਆਪੋ ਆਪਣੀ ਸਟੇਟਮੈਂਟਸ ਵੀ ਦੇਣਗੇ ਔਰ
ਨਹੀਂ ਬੇਟਾ, ਤੁਸੀਂ ਗੱਲ ਨਹੀਂ, ਅੱਜ ਹੁਣ ਐਵੀਡੈਂਸ ਸ਼ੁਰੂ ਹੋਏਗਾ ਨਾ ਜੀ। ਮੈਂ ਤੇ ਆਪਣਾ, ਕਿਉਂਕਿ ਮੇਰੇ ਕੋਲ ਨੋਟਿਸ ਗਿਆ ਸੀ, ਮੈਂ ਅੱਜ ਆਪਣੇ ਵੱਲੋਂ ਇੱਕ ਆਪਣੀ ਜ਼ਿੰਮੇਵਾਰੀ as a responsible citizen of Punjab ਸਮਝਦਾ ਹੋਇਆ ਪੇਸ਼ ਹੋਇਆ। ਤੇ ਮੈਂ ਬਾਕੀ ਗੱਲ ਕਹੀ ਹੈ ਕਿ ਬਾਕੀ ਹੁਣ ਵਿਟਨੈਸਸ ਆਣਗੇ, ਉਹ ਸਾਰੀ ਗੱਲ ਆਪਣੀ ਰੱਖਣਗੇ, ਉੱਥੇ ਬਕਾਇਦਾ ਤੌਰ ਬਿਆਨ ਲਿਖੇ ਜਾਣਗੇ, ਐਮਐਲਆਰਸ ਲਿਖੀਆਂ ਜਾਣਗੀਆਂ। ਇਹ ਜੋ ਕਾਰਵਾਈ ਬੇਸਿਕਲੀ ਅੱਜ ਤੋਂ ਸ਼ੁਰੂ ਹੋ ਰਹੀ ਹੈ ਜੀ। Thank you ma'am.
Bajwa Sahib, ਕਿਸਾਨਾਂ ਦੇ ਸਵਾਲ ਪੁੱਛਣ ਤੇ ਜਾਖੜ ਨੇ ਇਹ ਗੱਲ ਕਹੀ ਹੈ, ਕਹਿੰਦੇ ਕਿਸਾਨ ਕਾਂਗਰਸ ਤੇ ਆਪ ਦੇ ਹੱਥਾਂ ਤੇ ਖੇਡ ਰਹੇ ਨੇ, ਉਹਨਾਂ ਨੂੰ ਆਪ ਦੇ ਤੌਰ ਤੇ ਸੋਚਣਾ ਚਾਹੀਦਾ, ਜਿਹੜੇ ਕੁਛ ਆਗੂ ਘਿਰਾਵ ਕਰ ਰਹੇ ਨੇ ਸਾਡਾ ਜਾਂ ਸਵਾਲ ਪੁੱਛ ਰਹੇ ਨੇ।
ਦੇਖੋ, ਕੋਈ ਕਿਸਾਨ ਜਥੇਬੰਦੀ ਕਿਸੇ ਦੇ ਹੱਥਾਂ ਤੇ ਨਹੀਂ ਖੇਡ ਰਹੀ। ਜੋ ਕੁਝ ਮੋਦੀ ਸਾਹਿਬ ਨੇ ਦਸਾਂ ਸਾਲਾਂ 'ਚ ਕੀਤਾ, ਜਾਖੜ ਸਾਹਿਬ, ਮੋਦੀ ਸਾਹਿਬ ਨੂੰ ਦਸ ਮਿੰਟ ਦਾ ਟਾਈਮ ਵੀ ਨਹੀਂ ਮਿਲ ਸਕਿਆ ਪਿਛਲੇ ਦਸਾਂ ਸਾਲਾਂ 'ਚ ਸਾਡੇ ਕਿਸਾਨ ਵੀਰਾਂ ਦੀ ਗੱਲ ਸੁਣਨ ਵਾਸਤੇ। ਗਿਆਰਾਂ ਮਹੀਨੇ ਲਗਾਤਾਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਸਾਨ ਵੀਰ ਦਿੱਲੀ ਦੇ ਬਾਰਡਰ ਤੇ ਬੈਠੇ ਰਹੇ। ਮੈਂ ਖੁਦ ਪੇਸ਼ਕਸ਼ ਕੀਤੀ ਜੋ ਰਾਜ ਸਭਾ ਦਾ ਮੈਂਬਰ ਸੀ ਕਿ ਆਓ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਣਾ, ਅਸੀਂ ਹੋਰ ਵੀ ਐਮਪੀ ਜਾਂਦੇ ਆ, ਤੁਸੀਂ ਕਿਸਾਨ ਵੀਰਾਂ ਨੂੰ ਇੰਨੀ ਗੱਲ ਕਹਿ ਦਿਓ ਕਿ ਮੈਂ ਤੁਹਾਡੀ ਬਿਹਤਰੀ ਵਾਸਤੇ ਲਿਆਂਦੇ ਸੀ ਕਾਨੂੰਨ, ਜੇ ਤੁਹਾਨੂੰ ਨਹੀਂ ਪਸੰਦ ਮੈਂ ਵਾਪਸ ਲੈਣਾ। ਮੈਂ ਕਿਹਾ ਤੁਹਾਡੀ ਜੈ ਜੈਕਾਰ ਕਰਵਾਉਂਦੇ ਆ, ਆਓ ਤੁਹਾਡੇ, ਮੈਂ ਕਾਂਗਰਸ ਹਾਂ, ਤੁਹਾਡੇ ਹੱਕ ਨਾਰੇ ਲਵਾਉਂਦੇ। ਬਟ ਪ੍ਰਾਈਮ ਮਿਨਿਸਟਰ ਨੇ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ। ਬਟ ਅਨਫੋਰਚੂਨੇਟ ਗੱਲ ਹੈ ਕਿ ਉਹੀ ਗੱਲ ਮੇਰੇ ਵਾਲੀ ਜਿਹੜੀ ਸੀ ਕਿ ਇਹ ਕਾਨੂੰਨ ਵਾਪਸ ਲਓ, ਮੈਂ ਉਦੋਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਗੱਲ ਕਹੀ ਸੀ ਕਿ ਮੈਨੂੰ ਦੱਸੋ ਤੁਹਾਨੂੰ ਕਾਹਲ ਕੀ ਹੈ, ਜੇ ਬਹੱਤਰ ਸਾਲ ਦੇਸ਼ ਵੇਟ ਕਰ ਸਕਿਆ ਇਸ ਗੱਲ, ਤਾਂ ਹੁਣ ਵੇਟ ਕਰਨ ਚ ਕੀ ਹੈ? ਤੁਸੀਂ ਇਹ ਤੇ ਬਕਾਇਦਾ ਤੌਰ ਜਿਹੜੀ ਇੱਕ ਕਮੇਟੀ ਹੈ ਪਾਰਲੀਮੈਂਟ ਦੀ, ਤੁਸੀਂ ਉਹਨੂੰ ਘੱਲ ਦਿਓ। ਸਾਰੇ ਚੀਫ ਮਿਨਿਸਟਰ ਉੱਥੇ ਸਾਹਮਣੇ ਪੇਸ਼, ਸਿਲੈਕਟ ਕਮੇਟੀ ਦੇ ਸਾਹਮਣੇ ਸਾਰੇ ਚੀਫ ਮਿਨਿਸਟਰ ਕਿਸਾਨੀ ਸੂਬਿਆਂ ਦੇ ਪੇਸ਼ ਹੋਣ, ਸਾਰੇ ਐਮਪੀ ਪੇਸ਼ ਹੋਣ, ਸਾਰੀ ਕਿਸਾਨ ਜਥੇਬੰਦੀਆਂ ਪੇਸ਼ ਹੋਣ। ਤੁਸੀਂ ਸਾਰੇ ਜਿਹੜੇ ਐਗਰੀਕਲਚਰ ਸਾਇੰਟਿਸਟ ਨੇ ਉਹਨਾਂ ਦੀ ਗੱਲ ਸੁਣੋ, ਉਹਨਾਂ ਦਾ ਵਿਊ ਲਓ, ਜਿਹੜੀ ਚੀਜ਼ ਤੇ ਇਤਰਾਜ਼ ਉਹ ਬਾਹਰ ਕੱਢ ਦਿਓ। ਜੇ ਤੁਸੀਂ ਕਹਿ ਰਹੇ ਹੋ ਕਿਸਾਨਾਂ ਦੇ ਹੱਕ 'ਚ ਅਸੀਂ ਇਹ ਕਾਨੂੰਨ ਲਿਆਂਦੇ ਨੇ, ਤੇ ਕਿਸਾਨਾਂ ਨੂੰ ਜਿਹੜੇ ਕਾਨੂੰਨ ਮਨਜ਼ੂਰ ਨੇ ਉਹੀ ਲਓਗੇ ਨਾ। ਤੇ ਮੰਨਣ ਨੂੰ ਤਿਆਰ ਨਹੀਂ ਸੀ, ਫਿਰ ਵਾਪਸ ਲਏ। ਤੇ ਇਹ ਜਾਖੜ ਸਾਹਿਬ ਦੀ ਗੱਲ ਦਾ ਅਸੀਂ ਜਵਾਬ ਆਪ ਦੇ ਰਹੇ ਹਾਂ। ਜਾਖੜ ਸਾਹਿਬ, ਕਿਸਾਨ ਭਰਾ ਜਿਹੜੇ ਨੇ ਨਾ ਉਹ ਕਦੀ ਕਿਸੇ ਉਹਨਾਂ ਪਾਰਟੀ ਦੀ ਮਦਦ ਕੀਤੀ, ਉਹ ਬਕਾਇਦਾ ਤੌਰ ਆਪਣੇ ਹੱਕਾਂ ਵਾਸਤੇ ਲੜੇ ਨੇ। ਤੁਸੀਂ ਕਿਉਂਕਿ ਪ੍ਰਧਾਨ ਹੋ ਬੀਜੇਪੀ ਦੇ, ਫਰਜ਼ ਤੁਹਾਡਾ ਬਣਦਾ, ਤੁਸੀਂ ਵੀ ਕਹਿੰਦੇ ਹੋ ਮੈਂ ਕਿਸਾਨ ਦਾ ਲੜਕਾ, ਤੁਸੀਂ ਕੋਈ ਅਪੀਲ ਹੀ ਕਰ ਦਿੰਦੇ ਪ੍ਰਾਈਮ ਮਿਨਿਸਟਰ ਨੂੰ, ਕੋਈ ਗੱਲ ਸੁਣਦੇ। ਜਦੋਂ ਤੁਸੀਂ ਆਪਣੇ ਅੱਖ ਤੇ ਕੰਨਾਂ ਬੰਦ ਕੀਤੇ ਨੇ ਤੇ ਫਿਰ ਕਿਸਾਨ ਭਰਾ ਤੇ ਕਿਸੇ ਨੇ ਵੀ ਕਿਤੇ ਵੀ ਵੇਖੋ, ਇੱਕ ਮੈਨੂੰ ਗੱਲ ਕਹਿਣੀ ਪਏਗੀ, ਕਿਸੇ ਕਿਸਾਨ ਜਥੇਬੰਦੀ ਨੇ ਲਾਅ ਐਂਡ ਆਰਡਰ ਆਪਣਾ ਲਾਅ ਆਪਣੇ ਹੱਥ 'ਚ ਨਹੀਂ ਲਿਆ। ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਜਿੱਥੇ ਬੀਜੇਪੀ ਦਾ ਆਦਮੀ ਜਾਏਗਾ ਅਸੀਂ ਉਹਨੂੰ ਚੰਦ ਸਵਾਲ ਪੁੱਛਾਂਗੇ, ਸਵਾਲਾਂ ਦੇ ਜਵਾਬ ਦਿਓ। ਤੇ ਜੇ ਤੁਹਾਡੇ ਜਾਨ ਹੀ ਹੈ ਨਹੀਂ, ਜੇ ਤੁਹਾਡੇ ਵਿੱਚ ਨੈਤਿਕ ਤੌਰ ਤਾਂ ਦੀ ਨੈਤਿਕ ਤੌਰ ਤੇ ਤੁਹਾਡੇ ਕੋਲ ਜਾਨ ਹੈ ਨਹੀਂ ਉਹਨਾਂ ਜਵਾਬ ਦੇਣ ਵਾਸਤੇ, ਤੇ ਉੱਥੋਂ ਤੁਸੀਂ ਫੇਰ ਫੇਰ ਵੇਖੋ ਸਿਮਿਲਰ ਕੇਸ ਉਹੀ ਹੋਇਆ ਜੀ। ਕੱਲ ਪਰਸੋਂ ਇੱਕ ਇਹਨਾਂ ਦਾ ਅਕਾਲੀ ਦਲ ਦਾ ਲੀਡਰ ਜਿਹੜਾ ਬੀਜੇਪੀ ਜੁਆਇਨ ਕੀਤਾ ਸੀ, ਇੱਕ ਵਿਰੋਧ ਤੋਂ ਬਾਅਦ ਪ੍ਰਨੀਤ ਕੌਰ ਜੀ ਚਲੇ ਗਏ ਨੇ, ਉਹ ਫੇਰ ਪੰਜ ਸੱਤ ਕਿਲੋਮੀਟਰ ਤੋਂ ਵਾਪਸ ਲੈ ਕੇ ਆਏ, ਫੇਰ ਉਹਨੇ ਧੱਕਾ ਦਿੱਤਾ ਤਾਂ ਫੇਰ ਮੌਕੇ ਤੇ ਸਾਡੇ ਕਿਸਾਨ ਵੀਰ ਦੀ ਫੇਰ ਮੌਤ ਹੋਈ ਹੈ। ਤੋ ਇਹ ਤੇ ਜਾਖੜ ਸਾਹਿਬ ਨੂੰ ਆਪ ਸੋਚਣਾ ਚਾਹੀਦਾ, ਤੁਹਾਡਾ ਵਤੀਰਾ ਹੀ ਜਿਹੜਾ ਐਂਟੀ ਪੰਜਾਬ ਤੇ ਐਂਟੀ ਕਿਸਾਨ, ਤੇ ਇਹਦੇ ਵਿੱਚ ਕਿਸੇ ਨੂੰ ਇਹਦੇ ਤੇ ਉਂਗਲ ਕਿਸੇ ਵੱਲ ਕਰਨੀ ਗਲਤ ਹੈ।